ਦਾਖਾ ਤੋਂ aam aadmi party ਦੇ ਵਿਧਾਇਕ h.s phoolka ਨੇ ਆਪਣੇ ਹਲਕੇ 'ਚ ਸਰਕਾਰੀ ਅਫਸਰਾਂ ਦੀ ਮਿਲੀਭੁਗਤ ਨਾਲ ਹੋ ਰਹੀ ਕਣਕ ਦੀ ਚੋਰੀ ਦਾ ਪਰਦਾਫਾਸ਼ ਕੀਤਾ ਹੈ। ਫੂਲਕਾ ਦਾ ਕਹਿਣਾ ਹੈ ਕਿ ਕੁਝ ਲੋਕ ਗਰੀਬਾਂ ਨੂੰ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਕਣਕ ਬੋਰੀਆਂ 'ਚੋਂ ਕੱਢ ਕੇ ਵੇਚ ਰਹੇ ਸਨ, ਜਿਸ ਦੀ ਇਤਲਾਹ ਦੇਣ ਤੇ ਮੰਗਲਵਾਰ ਰਾਤ ਡੀਸੀ ਨੇ ਛਾਪਾ ਮਾਰ ਕੇ ਕੁਝ ਲੋਕਾਂ ਨੂੰ ਕਾਬੂ ਕੀਤਾ ਹੈ।
ਉੱਥੇ ਕਣਕ ਦੇ ਵਿੱਚੋਂ, ਬੋਰੀਆਂ ਦੇ ਵਿੱਚੋਂ ਕਣਕ ਕੱਢੀ ਜਾ ਰਹੀ ਸੀ। ਇਹ ਜਿਹੜੀਆਂ ਬੋਰੀਆਂ ਹੁੰਦੀਆਂ ਚਿੱਟੇ ਰੰਗ ਦੀਆਂ, ਹੁਣੇ ਤੁਹਾਨੂੰ ਦਿਖਾਵਾਂਗੇ ਅਸੀਂ ਵੀਡੀਓ। ਚਿੱਟੇ ਰੰਗ ਦੀਆਂ ਬੋਰੀਆਂ ਹੁੰਦੀਆਂ, ਉਹਦੇ ਚੋਂ ਕਣਕ ਜੋਖ ਜੋਖ ਕੇ ਵਿੱਚੋਂ ਤਿੰਨ ਤਿੰਨ ਕਿਲੋ ਕਣਕ ਕੱਢ ਰਹੇ ਸੀ ਤੇ ਨਾਲ ਜਿਹੜੀਆਂ ਦੂਜੀਆਂ ਬੋਰੀਆਂ ਹੁੰਦੀਆਂ ਜੂਟ ਦੀਆਂ, ਉਹ ਦੂਜੀਆਂ ਬੋਰੀਆਂ ਚੋਂ ਕੱਢ ਕੱਢ ਕੇ ਉਹਨੂੰ ਭਰ ਰਹੇ ਸੀ। ਬੋਰੀ ਮਗਰੋਂ ਫਿਰ ਸੀ ਕੇ ਉਹਨੂੰ ਬੋਰੀ ਦਾ ਢੇਰ ਲਗਾ ਕੇ ਉਹਦੇ ਤੇ ਨਾਲ ਪਾਣੀ ਰੱਖਿਆ ਸੀ ਟੁੱਲੂ ਪੰਪ ਨਾਲ, ਨਾਲ ਫੁਆਰਾ ਬਣਾਇਆ ਵਾ ਸੀ। ਔਰ ਟੁੱਲੂ ਪੰਪ ਤੇ ਫੁਆਰੇ ਦੇ ਨਾਲ ਉਹ ਉਹਦੇ ਉੱਪਰ ਪਾਣੀ ਪਾਉਂਦੇ ਸੀ ਤਾਂ ਕਿ ਪਾਣੀ ਪਾ ਕੇ ਉਹਦਾ ਭਾਰ ਵਧੇ।
ਫੂਲਕਾ ਦਾ ਕਹਿਣਾ ਹੈ ਕਿ ਇਸ ਘੁਟਾਲੇ 'ਚ ਫੂਡ ਅਫਸਰਾਂ ਦੇ ਨਾਲ ਕਈ ਹੋਰ ਵੱਡੇ ਲੋਕ ਵੀ ਸ਼ਾਮਲ ਨੇ, ਜਿਨ੍ਹਾਂ ਦੀ ਜਾਂਚ ਹੋਣੀ ਚਾਹੀਦੀ ਹੈ। chandigarh ਤੋਂ ਮਨਮੋਹਨ ਸਿੰਘ, Jagbani ਟੀਵੀ।